ਆਮ ਆਦਮੀ ਪਾਰਟੀ ਵੱਲੋਂ ਅੱਜ ਅਹੁਦੇ ਦਿੱਤੇ ਗਏ, ਜਿਸ ਦੇ ਵਿੱਚ ਹਿਮਾਂਸ਼ੂ ਜੈਨ ਨੂੰ ਸ਼ਹਿਰੀ ਪ੍ਰਧਾਨ ਬਣਾਇਆ ਗਿਆ ਵਾ। ਗੱਲਬਾਤ ਥੋੜ੍ਹੀ ਜਿਹੀ ਕਰ ਲੈਂਦੇ ਹਾਂ ਜੀ। ਅੱਜ ਕਿਹੜੇ ਕਿਹੜੇ ਅਹੁਦੇ ਮੈਡਮ? ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ Ekta Lehar।
ਅ, ਧੰਨਵਾਦ ਜੀ। ਸਭ ਤੋਂ ਪਹਿਲਾਂ ਤੁਹਾਡੇ ਸਾਰੇ ਸਰੋਤਿਆਂ ਨੂੰ ਮੇਰਾ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅ, ਅੱਜ ਸ਼ਹਿਰ ਦੇ ਥੋੜ੍ਹਾ ਜਿਹਾ ਸੰਗਠਨ, ਵੈਸੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਹੁਤ ਸਾਰੇ ਅਹੁਦੇ ਜਿਹੜੇ ਆ ਉਹ ਸਾਰੇ ਅ, ਸ਼ਹਿਰ ਵਾਸੀਆਂ ਨੂੰ ਵੀ ਤੇ ਬਾਕੀਆਂ ਨੂੰ ਵੀ ਦਿੱਤੇ ਜਾਣਗੇ। ਅ, ਅੱਜ ਅਸੀਂ ਅ, ਹਿਮਾਂਸ਼ੂ ਜੈਨ ਜੀ ਨੂੰ ਨਕੋਦਰ ਸ਼ਹਿਰ ਦਾ ਅ, ਪ੍ਰਧਾਨ ਲਾਇਆ ਔਰ ਮਨੀ ਮਹਿੰਦਰੂ ਪਹਿਲਾਂ ਹੀ ਯੂਥ ਵਿੰਗ ਦੇ ਪ੍ਰਧਾਨ ਨੇ, ਇਹਨਾਂ ਦੇ ਨਾਲ ਵਰੁਣ ਗਾਬਾ ਨੂੰ ਅ, ਜਿਹੜਾ ਜਨਰਲ ਸੈਕਟਰੀ ਲਗਾਇਆ ਔਰ ਕਰਨ ਸ਼ਰਮਾ ਨੂੰ ਅ, ਜਸਵੀਰ ਧੰਜਲ ਦੀ ਜਗ੍ਹਾ ਦੇ ਉੱਤੇ ਜਿਹੜਾ ਬਲਾਕ ਪ੍ਰ- ਬ- ਬਲਾਕ ਪ੍ਰਧਾਨ ਲਾਇਆ, ਕਿਉਂਕਿ ਜਸਵੀਰ ਧੰਜਲ ਜੀ ਅ, ਡਾਇਰੈਕਟਰ ਵੀ ਬਣ ਗਏ ਨੇ ਔਰ ਹਲਕੇ ਦੇ ਸੰਗਠਨ ਦੇ ਇੰਚਾਰਜ ਵੀ ਨੇ। ਔਰ ਇਸੇ ਤਰ੍ਹਾਂ ਹੀ ਬਸ ਵੱਖ-ਵੱਖ ਅ, ਸਮੇਂ ਦੇ ਉੱਤੇ ਹੋਰ ਜਿਹੜੇ ਅਹੁਦੇਦਾਰੀਆਂ ਉਹ ਮਿਲਦੀਆਂ ਰਹਿਣਗੀਆਂ ਜੀ।
ਹਿਮਾਂਸ਼ੂ ਜੈਨ ਨਾਲ ਗੱਲਬਾਤ ਕਰਾਂਗੇ ਇਹਨਾਂ ਨੂੰ। ਸਰ, ਤੁਹਾਨੂੰ ਅੱਜ ਸ਼ਹਿਰੀ ਪ੍ਰਧਾਨ ਬਣਾਇਆ ਗਿਆ, ਕਿਸ ਤਰ੍ਹਾਂ ਲੱਗ ਰਿਹਾ ਸਭ ਤੋਂ ਪਹਿਲਾਂ?
ਬਹੁਤ ਬਹੁਤ ਢਿੰਗਰਾ ਸਾਹਿਬ, ਸ਼ਾਇਦ ਬਿਆਨ ਕਰਨਾ ਮੁਸ਼ਕਿਲ ਹੈਗਾ ਆ। ਇਹ ਮੈਡਮ ਨੇ ਮੇਰੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਹਲਕਾ ਵਿਧਾਇਕ ਇੰਦਰਜੀਤ ਕੌਰ ਮਾਨ ਜੀ ਨੇ। ਇਹ ਜ਼ਿੰਮੇਵਾਰੀ ਨੂੰ ਮੈਂ ਆਪਣੇ ਤਨ ਮਨ ਨਾਲ, ਜੋ ਵੀ ਮੇਰੇ 'ਚ ਹਿੰਮਤ ਹੈਗੀ ਹੈ, ਮੈਂ ਨਿਭਾਉਣ ਦੀ ਕੋਸ਼ਿਸ਼ ਕਰੂੰਗਾ ਤੇ ਮੈਂ ਸ਼ਹਿਰ ਵਾਸੀਆਂ ਨਾਲ ਵੀ ਇਹ ਅਪੇਕਸ਼ਾ ਕਰਦਾ ਕਿ ਸਾਨੂੰ ਸਹਿਯੋਗ ਦੇਣ ਸ਼ਹਿਰ ਦੇ ਡਿਵੈਲਪਮੈਂਟ ਵਾਸਤੇ। ਅਸੀਂ ਵਚਨਬੱਧ ਆ, ਸਾਡੀ ਪਾਰਟੀ, ਸਾਡੇ ਹਲਕਾ ਵਿਧਾਇਕ, ਬਾਕੀ ਜਿਹੜੇ ਸਾਡੇ ਸਾਥੀ ਵੀ, ਸਾਡੇ ਯੂਥ ਵਿੰਗ ਦੇ ਇੰਚਾਰਜ ਮਨੀ ਮਹਿੰਦਰੂ ਜੀ, ਬਾਕੀ ਮੇਰੇ ਹੋਰ ਜਿੰਨੇ ਵੀ ਸੀਨੀਅਰ ਅਹੁਦੇਦਾਰ ਆ, ਇਹ ਸਾਡੇ ਅਮਰੀਕ ਸਿੰਘ ਜੀ ਐਮ ਸੀ ਹੈਗੇ ਆ, ਸਾਰੇ ਅਸੀਂ ਸਾਰੇ ਵਚਨਬੱਧ ਹੈਗੇ ਸ਼ਹਿਰ ਦੇ ਡਿਵੈਲਪਮੈਂਟ ਨੂੰ ਲੈ ਕੇ। ਅਸੀਂ ਬਹੁਤ ਅੱਛਾ ਸੋਚਦੇ ਹਾਂ ਸ਼ਹਿਰ ਵਾਸਤੇ।
ਤੇ ਅਸੀਂ ਸ਼ਹਿਰ ਦੀ ਸੇਵਾ ਲਈ ਹਰ ਸਮੇਂ ਉਪਲਬਧ ਹੈਗੇ ਹਾਂ ਜੀ।
ਜੈਨ ਸਾਹਿਬ, ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਜਿਹੜਾ ਸ਼ਹਿਰੀ ਪ੍ਰਧਾਨ ਜੀ ਨੂੰ ਬਣਾ ਦਿੱਤਾ ਜਾਂਦਾ, ਤੁਹਾਡੇ ਸਿਰ ਤੇ ਅੱਜ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਪੈ ਗਈ।
ਜੀ, ਇਹ ਸਦਕਾ ਹੈਗਾ ਜੀ ਪਾਰਟੀ ਵੱਲੋਂ, ਮੈਡਮ ਵੱਲੋਂ, ਜਿਹਨਾਂ ਮੈਨੂੰ ਅਹੁਦਾ ਦਿੱਤਾ ਗਿਆ ਹੈਗਾ ਆ, ਤੇ ਨੋ ਡਾਊਟ ਇਹ ਜ਼ਿੰਮੇਵਾਰੀ ਬਹੁਤ ਵੱਡੀ ਆ ਤੇ ਮੇਰੀ ਕੋਸ਼ਿਸ਼ ਰਹੇਗੀ ਮੈਂ ਹਰ ਇਸ ਨੂੰ ਤਰੀਕੇ ਨਾਲ, ਅੱਛੇ ਤਰੀਕੇ ਨਾਲ ਨੂੰ ਸ਼ਹਿਰ ਵਾਸੀਆਂ ਦੀ ਉਪੇਕਸ਼ਾ ਦਾ ਖਰਾ ਉਤਰਾਂ ਤੇ ਇਹਨੂੰ ਆਪਣੀ ਜ਼ਿੰਮੇਵਾਰੀ ਨੂੰ ਅੱਛੇ ਨਿਭਾਵਾਂ।
ਕੀ ਸੋਚਿਆ ਤੁਸੀਂ ਇਸ ਤੋਂ ਬਾਅਦ ਕੀ ਕਰਨਾ ਚਾਹੁੰਦੇ ਹੋ?
ਇਸ ਤੋਂ ਬਾਅਦ ਸਾਡਾ ਇਹ ਹੈ ਜੀ, ਸਭ ਤੋਂ ਪਹਿਲਾ ਮੋਟਿਵ ਇਹ ਹੈ ਕਿ ਸ਼ਹਿਰ ਦੇ ਵਿੱਚ ਜਿਹੜੀ ਆਗਾਮੀ ਜਾਂ ਥੋੜ੍ਹੀ ਸਮੇਂ ਬਾਅਦ ਨਗਰ ਕੌਂਸਲ ਦੀ ਇਲੈਕਸ਼ਨ ਆਉਣਗੀ, ਅਸੀਂ ਉਹ 'ਚ ਪਾਰਟੀ ਦਾ ਪਰਚਮ ਲਹਿਰਾਉਣਾ ਆ ਤੇ ਜੋ ਵੀ ਆ ਸਾਡੇ ਪਾਰਟੀ ਕੈਂਡੀਡੇਟ ਜਿਤਾ ਕੇ ਉਹਨਾਂ ਨੂੰ ਸ਼ਹਿਰ ਨੂੰ ਹੋਰ ਬਿਹਤਰ ਬਣਾਇਆ ਜਾਏ, ਕਿਉਂਕਿ ਜੋ ਇਸ ਟਾਈਮ ਸ਼ਹਿਰ 'ਚ ਨਗਰ ਕੌਂਸਲ ਦਾ ਕਾਰਗੁਜ਼ਾਰੀ ਹੈਗੀ ਆ, ਉਹ ਤੁਸੀਂ ਮੇਰੇ ਤੋਂ ਬੈਟਰ ਸਮਝਦੇ ਹੋ, ਪ੍ਰੈਸ ਵਾਲੇ ਮੇਰੇ ਤੋਂ ਬੈਟਰ ਸਮਝਦੇ ਆ ਕੀ ਹੋ ਰਿਹਾ ਆ, ਉਹ ਕਿੱਦਾਂ ਕੰਮ ਕਲਚਰ ਚੱਲ ਰਿਹਾ ਉਹਨਾਂ ਦਾ।
ਸਰ, ਪ੍ਰਧਾਨ ਬਣ ਗਏ ਹੋ, ਕਦੇ ਕੱਲ੍ਹ ਨੂੰ ਐਮਸੀ ਦੇ ਵਿੱਚ ਤਾਂ ਨਹੀਂ ਆ ਰਹੇ?
ਦੇਖੋ, ਇਹ ਵਕਤ ਦੱਸੇਗਾ। ਹਾਲੇ ਪਹਿਲੇ ਪਹਿਲੀ ਪ੍ਰਾਇੋਰਟੀ ਇਹ ਹੈ ਕਿ ਸ਼ਹਿਰ ਦੇ ਵਿੱਚ ਜਿਹੜੀ ਨਾ ਅਗਲਾ ਨਗਰ ਕੌਂਸਲ ਦਾ ਇਲੈਕਸ਼ਨ ਹੈਗਾ ਆ, ਉਹ ਅਸੀਂ ਆਪਣੀ ਪਾਰਟੀ ਨੂੰ ਜਿਤਾਉਣਾ ਹੈ ਜੀ।
ਪਾਰਟੀ ਜਿਤਾਉਣਾ ਤੁਸੀਂ। ਇੱਕ ਪ੍ਰਧਾਨ ਦੀਆਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ, ਨਗਰ ਦੇ ਵਿੱਚ ਹੁਣ ਸਾਰੇ ਸ਼ਹਿਰ ਦੇ ਵਿੱਚ ਘੁੰਮਣਾ ਪੈਂਦਾ, ਸਾਰੀਆਂ ਵਾਰਡਾਂ ਦੇ ਵਿੱਚ ਘੁੰਮਣਾ ਪੈਂਦਾ।
ਜੀ।
ਹੁਣ ਤੁਹਾਡੇ ਤੇ ਇੱਕ ਜ਼ਿੰਮੇਵਾਰੀ ਪੈ ਗਈ ਆ ਵਾਰਡ ਟੂ ਵਾਰਡ ਜਾਣ ਦੀ।
ਜੀ, ਬਿਲਕੁਲ ਬਿਲਕੁਲ ਜਾਣ ਦੀ ਜ਼ਿੰਮੇਵਾਰੀ ਹੈ ਜੀ, ਅਸੀਂ ਜਾਵਾਂਗੇ ਵੀ ਤੇ ਬਾਕੀ ਵੀ ਮੇਰੇ ਆਪਣੇ ਸਾਥੀਆਂ ਨੂੰ ਵੀ ਹੈਗਾ ਆ, ਜਿਹੜੇ ਸਾਡੀ ਪਾਰਟੀ ਦੇ ਵਲੰਟੀਅਰਸ ਵੀ ਹੈਗੇ ਆ, ਉਹ ਵੀ ਲੋਕਾਂ ਵਿਚਰਦੇ ਆ। ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ, ਮੈਨੂੰ ਜਾਂ ਪਾਰਟੀ ਵਲੰਟੀਅਰ ਨੂੰ ਦੱਸਿਆ ਜਾਏ, ਅਸੀਂ ਉਹਨਾਂ ਨੂੰ ਉਹਨਾਂ ਦੀ ਉਪੇਕਸ਼ਾ ਦੇ ਉਹਨੂੰ ਸੋਲਵ ਕਰਨ ਦੀ ਜਲਦੀ ਜਲਦੀ ਕੋਸ਼ਿਸ਼ ਕਰਾਂਗੇ, ਕਿਸੇ ਵੀ ਦਿੱਕਤ ਆ ਰਹੀ ਹੈ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਭਕਾਮਨਾਵਾਂ ਤੁਹਾਨੂੰ ਪ੍ਰਧਾਨ ਬਣਦਿਆਂ।
Thank you, thank you, thank thank you.
ਕਿਸ ਤਰ੍ਹਾਂ ਦੇਖਦੇ ਜੀ ਇਹਨੂੰ?
ਅੱਜ ਐਮਐਲਏ ਸਾਹਿਬ
ਜੀ ਜੀ
ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਇਕੱਠੇ ਹੋਏ ਹਾਂ ਔਰ ਇੱਕ ਹਿਮਾਂਸ਼ੂ ਜੈਨ ਜੀ ਨੂੰ ਵੱਡੀ ਜ਼ਿੰਮੇਵਾਰੀ ਸ਼ਹਿਰ ਦੀ ਦਿੱਤੀ ਗਈ। ਉਹਦੇ ਨਾਲ ਨਾਲ ਹੀ ਆਪਣੇ ਵਰੁਣ ਗਾਬਾ ਜੀ ਨੂੰ ਜਨਰਲ ਸੈਕਟਰੀ ਯੂਥ ਦਾ ਬਣਾਇਆ ਗਿਆ, ਜਿੱਦਾਂ ਮੈਂ ਪ੍ਰਧਾਨ ਆ, ਇਹ ਮੇਰੇ ਨਾਲ ਹੀ ਹਮੇਸ਼ਾ ਅੱਗੇ ਵੀ ਕੰਮ ਕਰਦੇ ਆ ਔਰ ਇਹਨਾਂ ਨੂੰ ਇੱਕ ਜ਼ਿੰਮੇਵਾਰੀ ਦਾ ਇਹ ਅਹੁਦੇ ਦਾ ਇਹ ਹੁੰਦਾ ਕਿ ਇੱਕ ਮੋਢਿਆਂ ਤੇ ਭਾਰ ਆ ਜਾਂਦਾ ਕਿ ਮੈਂ ਸ਼ਹਿਰ ਲਈ ਕੁਝ ਕਰਨਾ। ਬਾਕੀ ਗੱਲ ਇਹ ਆ ਕਿ ਜਜ਼ਬਾ ਹੋਣਾ ਚਾਹੀਦਾ। ਅਹੁਦਿਆਂ ਨੂੰ ਮੈਂ ਕੋਈ ਬਹੁਤਾ ਨਹੀਂ ਸਮਝਦਾ, ਅਹੁਦੇ ਅਲੱਗ ਚੀਜ਼ ਆ, ਇੱਕ ਬੰਦੇ ਦੇ ਵਿੱਚ ਇੱਕ ਸੇਵਾ ਭਾਵਨਾ ਹੋਣੀ ਚਾਹੀਦੀ ਆ। ਸੇਵਾ ਭਾਵਨਾ ਨੂੰ ਦੇਖ ਕੇ ਜ਼ਰੂਰੀ ਨਹੀਂ ਕਿ ਅਹੁਦਿਆਂ ਨਾਲ ਹੀ ਕੁਝ ਹੁੰਦਾ, ਪਰ ਮੈਂ ਇਹ ਕਹਿੰਦਾ ਸ਼ਹਿਰ ਦੀ ਬਿਹਤਰੀ ਲਈ ਅਸੀਂ ਹਮੇਸ਼ਾ ਦਿਨ ਰਾਤ ਤੁਹਾਡੇ ਨਾਲ ਖੜ੍ਹੇ ਹਾਂ ਔਰ ਆਉਣ ਵਾਲੇ ਟਾਈਮ 'ਚ ਐਮ ਸੀ ਦੇ ਇਲੈਕਸ਼ਨ ਵੀ ਆ ਰਹੇ ਆ। ਅਸੀਂ ਸਤਾਰਾਂ ਤੋਂ ਉੱਨੀ ਵਾਰਡ ਹੋ ਰਹੇ ਆ, ਐਮ ਐਲ ਏ ਸਾਹਿਬ ਨੇ ਵੀ ਜਿੱਦਾਂ ਦੱਸਿਆ ਕਿ ਉੱਨੀ, ਹਾਂਜੀ ਉੱਨੀ ਵਾਰਡ ਹੋ ਰਹੇ, ਹਾਂਜੀ ਦੋ ਦੋ ਵਾਰਡਾਂ ਵੀ, ਕਿਉਂਕਿ ਦੇਖੋ ਸ਼ਹਿਰ ਵੱਧ ਰਿਹਾ, ਉਸ ਹਿਸਾਬ ਨਾਲ ਆਪਣੇ ਸ਼ਹਿਰ 'ਚ ਡਿਵੈਲਪਮੈਂਟ ਵੀ ਹੋਏਗੀ ਔਰ ਆਉਣ ਵਾਲੇ ਟਾਈਮ 'ਚ ਅਸੀਂ ਆਪਣਾ ਮੇਅਰ ਚੁਣ ਕੇ ਕਮੇਟੀ 'ਚ ਲਿਆਵਾਂਗੇ।
ਉੱਨੀ ਵਾਰਡ, ਇੱਕ ਨਵੀਂ ਗੱਲ ਤੁਸੀਂ ਦੱਸ ਰਹੇ ਹੋ, ਵੀ ਉੱਨੀ ਵਾਰਡ ਹੋ ਰਿਹਾ।
ਗੱਲ ਇਹ ਹੈ ਕਿ ਤਾਲਮੇਲ ਦੀ ਗੱਲ ਆ, ਜੇ ਮੇਅਰ ਸਾਡਾ ਹੋਊਗਾ, ਐਮ ਐਲ ਏ ਸਾਡਾ ਹੋਊਗਾ, ਸਰਕਾਰ ਸਾਡੀ ਹੋਊਗੀ, ਕੰਮ ਅਸੀਂ ਪੂਰਾ ਠੋਕ ਵਜਾ ਕੇ ਕਰਾਂਗੇ ਔਰ ਸਾਨੂੰ ਵੀ ਕੋਈ ਕਹਿਣ ਵਾਲਾ ਨਹੀਂ ਹੋਊਗਾ ਕਿ ਅੱਜ ਮਿਊਜ਼ਿਕ ਆਪਣੇ ਐਮ ਸੀ ਦੀ ਇਹ ਕੀ ਪੰਗਾ ਪਾ ਲਿਆ, ਪ੍ਰਧਾਨ ਨੇ ਪੰਗਾ ਪਾ ਲਿਆ। ਸਾਰੀ ਸਾਡੀ ਇਹ ਜ਼ੀਰੋ ਤੋਂ ਲੈ ਕੇ ਸੌ ਤੱਕ ਸਾਡੇ ਸਾਰੇ ਹੋਣਗੇ ਤੇ ਅਸੀਂ
ਮੈਂ ਤੁਹਾਡੀ ਮੈਂ ਇੱਕੋ ਗੱਲ ਸਮਝ ਰਿਹਾ ਜੀ, ਤੁਹਾਡੇ ਕਹਿਣ ਦਾ ਮਤਲਬ ਆ ਉੱਨੀ ਵਾਰਡਾਂ 'ਚ ਹੋ ਗਈਆਂ, ਉੱਨੀ ਵਾਰਡਾਂ ਦੇ ਵਿੱਚ ਤੁਸੀਂ ਲੜੋਗੇ?
ਬਿਲਕੁਲ ਜੀ, ਉੱਨੀ ਵਾਰਡਾਂ 'ਚ ਤਾਂ ਲੜਨਾ ਹੀ ਲੜਨਾ। ਅਸੀਂ ਇਹ ਗੱਲ ਦਾ ਦਾਅਵੇਦਾਰ ਕਹਿੰਦੇ ਆ ਔਰ ਸ਼ਹਿਰ ਦੀ ਸਪੋਰਟ ਮੰਗਦੇ ਆ ਕਿ ਇੱਕ ਵਾਰੀ ਤੁਸੀਂ ਸ਼ਹਿਰ ਸਾਨੂੰ ਮੌਕਾ ਦੇਵੇ ਔਰ ਅਸੀਂ ਉੱਨੀ ਦੇ ਉੱਨੀ ਬੰਦੇ ਮੂਹਰੇ ਲਿਆ ਰਹੇ ਹਾਂ, ਜਲਦੀ ਚਿਹਰੇ ਆ ਰਹੇ ਆ ਔਰ ਅਸੀਂ ਮੇਅਰ ਵੀ ਆਪਣਾ ਬਣਾ ਕੇ ਤੇ ਜਿਹੜੇ ਸਾਰੇ ਸ਼ਹਿਰ ਦੇ ਕੰਮ ਆ ਔਰ ਐਮ ਐਲ ਏ ਸਾਹਿਬ ਦੀ ਜਦੋਂ ਇਲੈਕਸ਼ਨ ਆਣੀ ਦੋ ਹਜ਼ਾਰ ਸਤਾਈ ਤੱਕਰ ਅਸੀਂ ਸਾਰੇ ਕੰਮ ਕਰਕੇ ਸ਼ਹਿਰ ਦੀ ਝੋਲੀ 'ਚ ਪਾਵਾਂਗੇ, ਫਿਰ ਵੋਟ ਮੰਗਣ ਜਾਵਾਂਗੇ।
ਹਾਂ ਸਰ, ਸਭ ਤੋਂ ਪਹਿਲੇ ਤਾਂ ਜੈਨ ਸਾਹਿਬ ਨੂੰ ਅੱਜ ਸ਼ਹਿਰੀ ਪ੍ਰਧਾਨ ਬਣਾਇਆ ਗਿਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮੈਡਮ ਇੰਦਰਜੀਤ ਕੌਰ ਮਾਨ ਨੇ, ਐਮ ਐਲ ਏ ਸਾਹਿਬ ਨੇ ਅੱਜ ਹਿਮਾਂਸ਼ੂ ਜੈਨ ਜੀ ਨੂੰ ਨਕੋਦਰ ਸ਼ਹਿਰ ਦਾ ਪ੍ਰਧਾਨ ਬਣਾਇਆ ਤੇ ਉਹਨਾਂ ਦੇ ਸਿਰ 'ਤੇ ਇੱਕ ਬੜੀ ਵੱਡੀ ਜ਼ਿੰਮੇਵਾਰੀ ਸੌਂਪੀ ਆ। ਤੇ ਅਸੀਂ ਆਸ ਕਰਦੇ ਹਾਂ ਵੀ ਸਾਡਾ ਭਰਾ ਹਿਮਾਂਸ਼ੂ ਜੈਨ ਪੂਰੀ ਲਗਨ ਤੇ ਮਿਹਨਤ ਦੇ ਨਾਲ ਸ਼ਹਿਰ ਦੇ ਜਿੰਨੇ ਵੀ ਰੁਕੇ ਹੋਏ ਕੰਮ ਹੈਗੇ ਆ, ਦੌੜ ਭੱਜ ਕਰਕੇ, ਆਪਣੀ ਪੂਰੀ ਮਿਹਨਤ ਕਰਕੇ ਉਹਨਾਂ ਕੰਮਾਂ ਨੂੰ ਨੇ ਪੂਰਾ ਕਰਾਵੇ ਤੇ ਅਸੀਂ ਸਾਰੇ ਵਲੰਟੀਅਰ ਜਿੰਨੇ ਵੀ ਸ਼ਹਿਰ ਦੇ ਹੈਗੇ ਆ, ਅਸੀਂ ਉਹਨਾਂ ਦੇ ਨਾਲ ਖੜ੍ਹੇ ਆ, ਬਿਲਕੁਲ ਸਾਡੇ ਤਿਆਰ ਆ, ਅਸੀਂ ਉਹਨਾਂ ਦੇ ਨਾਲ ਕੰਮ ਕਰਨ ਲਈ ਹਰ ਟਾਈਮ ਤਿਆਰ ਆ।
ਪ੍ਰਧਾਨਗੀ ਦਿੱਤੀ ਗਈ ਆ, ਕੀ ਕਹਿਣਾ ਚਾਹੋਗੇ ਜੀ?
ਨਹੀਂ, ਜੋ ਵੀ ਆ ਮਨੀ ਭਾਜੀ ਕਰਕੇ ਆ ਜਾਂ ਮੈਡਮ ਕਰਕੇ ਆ, ਧੰਨਵਾਦ ਇਹਨਾਂ ਦੋਨਾਂ ਦਾ।
ਸ਼ਰਮਾ।
ਅੱਜ ਤੁਹਾਡੇ ਤੇ ਵੀ ਇੱਕ ਜ਼ਿੰਮੇਵਾਰੀ ਪਈ ਆ, ਕਿਸ ਤਰ੍ਹਾਂ ਦੇਖਦੇ ਹੋ?
ਜੀ, ਸਭ ਤੋਂ ਪਹਿਲਾਂ ਤਾਂ ਮੈਂ ਅੱਜ ਦੇ ਇਸ ਮੁਬਾਰਕ ਭਰੇ ਦਿਨ ਤੇ ਜੋ ਅੱਜ ਸਾਡੀ ਆਮ ਆਦਮੀ ਪਾਰਟੀ ਦੀ ਕੋਰ ਟੀਮ ਨਕੋਦਰ ਹਲਕਾ ਟੀਮ ਉਹ ਇਕੱਠੀ ਹੋਈ ਆ, ਮੈਂ ਹਿਮਾਂਸ਼ੂ ਜੈਨ ਜਿਹੜੀ ਇਹਨਾਂ ਨੂੰ ਮੇਨ ਜ਼ਿੰਮੇਵਾਰੀ ਸ਼ਹਿਰ ਦੀ ਮਿਲੀ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅਤੇ ਮੈਂ ਪੂਰੀ ਤਰੀਕੇ ਨਾਲ ਜੋ ਮੈਨੂੰ ਜ਼ਿੰਮੇਵਾਰੀ ਮਿਲੀ ਆ, ਬਲਾਕ ਪ੍ਰਧਾਨ ਜਿਵੇਂ ਕਿ ਸਾਡਾ ਜਸਵੀਰ ਧੰਜਲ ਜੀ ਜਿਹੜੇ ਉਹ ਸੰਗਠਨ ਇੰਚਾਰਜ ਬਣ ਗਏ ਆ, ਹੁਣ ਉਹਨਾਂ ਦੀ ਜਗ੍ਹਾ ਮੈਨੂੰ ਪਾਰਟੀ ਨੇ ਇਸ ਲਾਇਕ ਸਮਝਿਆ ਵੀ ਮੈਂ ਆਪਣੇ ਵੱਲੋਂ ਪੂਰੀ ਤਰ੍ਹਾਂ ਇੱਕ ਤਰੀਕੇ ਨਾਲ ਆਪਣਾ ਪੂਰਾ ਜ਼ੋਰ, ਆਪਣਾ ਪੂਰਾ ਤਨਦੇਹੀ ਨਾਲ ਇਸ ਜ਼ਿੰਮੇਵਾਰੀ ਨੂੰ ਨਿਭਾਊਂਗਾ। ਅਤੇ ਸਾਡੇ ਸ਼ਹਿਰੀ ਪ੍ਰਧਾਨ ਜੋ ਹਿਮਾਂਸ਼ੂ ਜੈਨ ਜੀ ਨੇ, ਇਹਨਾਂ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਅਸੀਂ ਕੰਮ ਕਰਾਂਗੇ। ਜਿੱਥੇ ਵਾਰਡ ਵਿੱਚ ਕੋਈ ਵੀ ਕਿਸੇ ਤਰੀਕੇ ਤਰੁੱਟੀਆਂ ਆ, ਸੰਗਠਨ ਰਿਲੇਟਡ ਕੋਈ ਕੰਮ ਆ ਜਾਂ ਕਿਸੇ ਤਰੀਕੇ ਦਾ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ, ਅਸੀਂ ਮਿਲ ਜੁਲ ਕੇ ਇੱਕ ਐਮ ਐਲ ਏ ਸਾਹਿਬ ਦੀ ਅਗਵਾਈ ਵਿੱਚ ਇੱਕ ਵਧੀਆ ਅਤੇ ਇੱਕ ਚੰਗਾ ਸੰਗਠਨ ਦੇ ਇੱਕ ਜਿੰਨੇ ਵੀ ਰੂਪ ਆ ਉਹ ਇਕੱਠੇ ਕਰਾਂਗੇ ਅਤੇ ਨਾਲ ਲੋਕਾਂ ਨੂੰ ਇੱਕ ਆਸ਼ਵਾਸਨ ਦਿਵਾਵਾਂਗੇ ਵੀ ਜਿਹੜੀ ਆਉਣ ਵਾਲੀ ਨਗਰ ਕੌਂਸਲ ਆ ਉਹਦੇ ਵਿੱਚ ਸਾਡੇ ਵੱਧ ਤੋਂ ਵੱਧ ਐਮ ਸੀ ਸਾਹਿਬਾਨ ਸਾਡੇ ਪਾਰਟੀ ਵੱਲੋਂ ਬਣ ਕੇ ਆਉਣ ਅਤੇ ਉਹ ਲੋਕਾਂ ਲਈ ਸੇਵਾ ਕਰ ਸਕਣ। ਇਹ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ। ਉਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀ, ਅੱਜ ਹਿਮਾਂਸ਼ੂ ਜੈਨ ਜੀ ਮੇਰੇ ਨਾਲ ਖੜੇ ਨੇ, ਇਹਨਾਂ ਨੂੰ ਆਮ ਆਦਮੀ ਪਾਰਟੀ ਵੱਲੋਂ ਪ੍ਰਧਾਨ ਬਣਾਇਆ ਗਿਆ, ਸ਼ਹਿਰੀ ਪ੍ਰਧਾਨ ਬਣਾਇਆ ਗਿਆ ਹਿਮਾਂਸ਼ੂ ਜੈਨ ਜੀ ਨੂੰ। ਬਹੁਤ ਬਹੁਤ ਮੁਬਾਰਕਾਂ ਜੀ ਸਾਡੀ ਟੀਮ ਵੱਲੋਂ ਵੀ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, Nakodar.